ਗੁਣ ਤਾਸ ਬਿਭਾਸ ਪ੍ਰਭਾਤੀ। ਬਾਣੀ ਭਗਤ ਕਬੀਰ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਰਨ ਜੀਵਨ ਕੀ ਸੰਕਾ ਨਾਸੀ, ਆਪਣ ਰੰਗ ਸਹਿਜ ਪ੍ਰਗਾਸੀ। ਪ੍ਰਗਟੀ ਜੋਤ ਮਿਟਿਆ ਅੰਧਿਆਰਾ, RAM ਰਤਨ ਪਾਇਆ ਕਰਤ ਵਿਚਾਰਾ। ਰਹਾਉ। ਜਹ ਆਨੰਦ ਦੁਖ ਦੂਰ ਭਇਆਨਾ, ਮਨ ਮਾਨਕ ਲਿਵ ਤਤ ਲੁਕਾਨਾ। ਜੋ ਕਿਛ ਹੋਆ ਸੋ ਤੇਰਾ ਭਾਣਾ, ਜੋ ਇਵ ਬੂਝੈ ਸੋ ਸਹਿਜ ਸਮਾਣਾ। ਕਹਿਤ ਕਬੀਰ ਕਿਲਬਿਖ ਗਏ ਖੀਣਾ, ਮਨ ਭਇਆ ਜਗ ਜੀਵਨ ਲੀਣਾ। ਪ੍ਰਭਾਤੀ। ਅੱਲਾਹ ਏਕ ਮਸੀਤ ਬਸਤ ਹੈ, ਅਵਰ ਮੁਲਕ ਕਿਸ ਕੇਰਾ। ਹਿੰਦੂ ਮੂਰਤ ਨਾਮ ਨਿਵਾਸੀ, ਦੋਹੋਂ ਮਹਿ ਤਤ ਨਾ ਹੇਰਾ। ਅੱਲਾਹ ਰਾਮ ਜੀਵੋ ਤੇਰੇ ਨਾਈ, ਤੂੰ ਕਰ ਮਿਹਰਾਮਤ ਸਾਈ। ਰਹਾਉ। ਦੱਖਣ ਦੇਸ ਹਰੀ ਕਾ ਬਾਸਾ, ਪਛਮ ਅੱਲਹ ਮਕਾਮਾ। ਦਿਲ ਮਹਿ ਖੋਜ ਦਿਲੈ ਦਿਲ ਖੋਜੋ, ਏਹੀ ਠੌਰ ਮਕਾਮਾ। ਬ੍ਰਾਹਮਣ ਗਿਆਸ ਕਰਹਿ ਚੌਬੀਸਾ, ਕਾਜੀ ਮਹਿ ਰਮਜਾਨਾ। 11 ਮਾਸ ਪਾਸ ਕੈ ਰਾਖੇ, ਏਕੈ ਮਾਹੇ ਨਿਧਾਨਾ। ਕਹਾਂ ਉਡੀਸੇ ਮੱਜਨ ਕੀਆ, ਕਿਆ ਮਸੀਤ ਸਿਰ ਨਾਏ। ਦਿਲ ਮਹਿ ਕਪਟ ਨਿਵਾਜ ਗੁਜਾਰੈ, ਕਿਆ ਹਜ ਕਾਬੈ ਜਾਏ। ਏਤੇ ਔਰਤ ਮਰਦਾਂ ਸਾਜੇ, ਏ ਸਭ ਰੂਪ ਤੁਮਾਰੇ। ਕਬੀਰ ਪੂੰਗਰਾ RAM ਅੱਲਾਹ ਕਾ, ਸਭ ਗੁਰ ਪੀਰ ਹਮਾਰੇ। ਕਹਿਤ ਕਬੀਰ ਸੁਨੋ ਨਰ ਨਰਵੈ, ਪਰਹੁ ਏਕ ਕੀ ਸਰਨਾ। ਕੇਵਲ ਨਾਮ ਜਪੋ ਰੇ ਪ੍ਰਾਣੀ, ਤਬ ਹੀ ਨਿਹਚੈ ਤਰਨਾ। ਪ੍ਰਭਾਤੀ। ਅਵਲ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਲੋਗਾ ਭਰਮ ਨਾ ਭੂਲੋ ਭਾਈ, ਖਾਲਕ ਖਲਕ ਖਲਕ ਮਹਿ ਖਾਲਕ, ਪੂਰ ਰਹਿਓ ਸਰਬ ਠਾਈ। ਰਹਾਉ। ਮਾਟੀ ਏਕ ਅਨੇਕ ਭਾਂਤ ਕਰ, ਸਾਜੀ ਸਾਜਨ ਹਾਰੈ। ਨਾ ਕਛ ਪੋਚ ਮਾਟੀ ਕੇ ਭਾਂਡੇ, ਨਾ ਕਛ ਪੋਚ ਕੁੰਭਾਰੈ। ਸਭ ਮਹਿ ਸੱਚਾ ਏਕੋ ਸੋਈ, ਤਿਸ ਕਾ ਕੀਆ ਸਭ ਕਛ ਹੋਈ। ਹੁਕਮ ਪਛਾਨੈ ਸੋ ਏਕੋ ਜਾਣੈ, ਬੰਦਾ ਕਹੀਐ ਸੋਈ। ਅੱਲਹ ਅਲਖ ਨ ਜਾਈ ਲਖਿਆ, ਗੁਰ ਗੁੜ ਦੀਨਾ ਮੀਠਾ। ਕਹਿ ਕਬੀਰ ਮੇਰੀ ਸੰਕਾ ਨਾਸੀ, ਸਰਬ ਨਿਰੰਜਨ ਡੀਠਾ। ਪ੍ਰਭਾਤੀ। ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੈ। ਜੋ ਸਭ ਮਹਿ ਏਕ ਖੁਦਾਏ ਕਹਿਤ ਹੋ, ਤਉ ਕਿਉ ਮੁਰਗੀ ਮਾਰੈ। ਮੁੱਲਾ ਕਹੋ ਨਿਆਉ ਖੁਦਾਈ, ਤੇਰੇ ਮਨ ਕਾ ਭਰਮ ਨਾ ਜਾਈ। ਰਹਾਉ। ਪਕਰ ਜੀਉ ਆਨਿਆ ਦੇਹ ਬਿਨਾਸੀ, ਮਾਟੀ ਕੋ ਬਿਸਮਿਲ ਕੀਆ। ਜੋਤ ਸਰੂਪ ਅਨਾਹਤ ਲਾਗੀ, ਕਹੋ ਹਲਾਲ ਕਿਆ ਕੀਆ। ਕਿਆ ਉਜੂ ਪਾਕ ਕੀਆ ਮੂੰਹ ਧੋਇਆ, ਕਿਆ ਮਸੀਤ ਸਿਰ ਲਾਇਆ। ਜੋ ਦਿਲ ਮਹਿ ਕਪਟ ਨਵਾਜ ਗੁਜ਼ਾਰੋ, ਕਿਆ ਹਜ ਕਾਬਹਿ ਜਾਇਆ। ਤੂੰ ਨਾ ਪਾਕ ਪਾਕ ਨਹੀਂ ਸੂਝਿਆ, ਤਿਸ ਕਾ ਮਰਮ ਨਾ ਜਾਣਿਆ। ਕਹਿ ਕਬੀਰ ਭਿਸਤ ਤੇ ਚੂਕਾ, ਦੋਜਕ ਸਿਉ ਮਨ ਮਾਨਿਆ। ਪ੍ਰਭਾਤੀ। ਸੁਣ ਸੰਧਿਆ ਤੇਰੀ ਦੇਵ ਦਿਵਾਕਰ, ਅਧਪਤ ਆਦ ਸਮਾਈ। ਸਿੱਧ ਸਮਾਦ ਅੰਤ ਨਹੀਂ ਪਾਇਆ, ਲਾਗ ਰਹੇ ਸਰਨਾਈ। ਲੇਹੋ ਆਰਤੀ ਹੋ ਪੁਰਖ ਨਿਰੰਜਨ, ਸਤਿਗੁਰ ਪੂਜੋ ਭਾਈ। ਠਾਢਾ ਬ੍ਰਹਮਾ ਨਿਗਮ ਵਿਚਾਰੈ, ਅਲਖ ਨਾ ਲਖਿਆ ਜਾਈ। ਰਹਾਉ। ਤਤ ਤੇਲ ਨਾਮ ਕੀਆ ਬਾਤੀ, ਦੀਪਕ ਦੇਹ ਉਜਿਆਰਾ। ਜੋਤ ਲਾਏ ਜਗਦੀਸ਼ ਜਗਾਇਆ, ਬੂਝੈ ਬੂਝਨਹਾਰਾ। ਪੰਚੇ ਸ਼ਬਦ ਅਨਾਹਦ ਬਾਜੇ, ਸੰਗੇ ਸਾਰਿੰਗ ਪਾਣੀ। ਕਬੀਰ ਦਾਸ ਤੇਰੀ ਆਰਤੀ ਕੀਨੀ, ਨਿਰੰਕਾਰ ਨਿਰਬਾਣੀ। ਪ੍ਰਭਾਤੀ ਬਾਣੀ ਭਗਤ ਨਾਮਦੇਵ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਨ ਕੀ ਬਿਰਥਾ ਮਨ ਹੀ ਜਾਣੈ, ਕੈ ਬੂਝਲ ਆਗੈ ਕਹੀਐ। ਅੰਤਰ ਜਾਮੀ RAM ਰਵਾਈ, ਮੈਂ ਡਰ ਕੈਸੇ ਚਹੀਐ। ਬੇਦੀਅਲੇ ਗੋਪਾਲ ਗੁਸਾਈ, ਮੇਰਾ ਪ੍ਰਭ ਰਵਿਆ ਸਰਬੇ ਠਾਈ। ਰਹਾਉ। ਮਾਨੈ ਹਾਟ ਮਾਨੈ ਪਾਟ, ਮਾਨੈ ਹੈ ਪਾਸਾਰੀ। ਮਾਨੈ ਬਾਸੈ ਨਾਨਾ ਭੇਦੀ, ਪਰਮਤ ਹੈ ਸੰਸਾਰੀ। ਗੁਰ ਕੈ ਸ਼ਬਦ ਇਹੋ ਮਨ ਰਾਤਾ, ਦੁਬਦਾ ਸਹਿਜ ਸਮਾਣੀ। ਸਭੋ ਹੁਕਮ ਹੁਕਮ ਹੈ ਆਪੇ, ਨਿਰਭਉ ਸਮਤ ਵਿਚਾਰੀ। ਜੋ ਜਨ ਜਾਨ ਭਜਹਿ ਪੁਰਖੋਤਮ, ਤਾਂ ਚੀ ਅਬਗਤ ਬਾਣੀ।
ਨਾਮਾ ਕਹੈ ਜਗ ਜੀਵਨ ਪਾਇਆ, ਹਿਰਦੈ ਅਲਖ ਬਿਡਾਣੀ। ਪ੍ਰਭਾਤੀ। ਆਦ ਜੁਗਾਦ ਜੁਗਾਦ ਜੁਗੋ ਜੁਗ, ਤਾਂ ਕਾ ਅੰਤ ਨਾ ਜਾਣਿਆ। ਸਰਬ ਨਿਰੰਤਰ RAM ਰਹਿਆ ਰਵ, ਐਸਾ ਰੂਪ ਬਖਾਨਿਆ। ਗੋਬਿੰਦ ਗਾਜੈ ਸ਼ਬਦ ਬਾਜੈ, ਆਨੰਦ ਰੂਪੀ ਮੇਰੋ ਰਾਮਈਆ। ਰਹਾਉ। ਬਾਵਨ ਬੀਖੂ ਬਾਨੈ ਬੀਖੇ, ਬਾਸ ਤੇ ਸੁਖ ਲਾਗੇਲਾ। ਸਰਬੇ ਆਦ ਪਰਮ ਲਾਦ, ਕਾਸ਼ਟ ਚੰਦਨ ਭੈਲਾ। ਤੁਮ ਚੇ ਪਾਰਸ ਹਮ ਚੇ ਲੋਹਾ, ਸੰਗੇ ਕੰਚਨ ਭੈਲਾ। ਤੂੰ ਦਇਆਲ ਰਤਨ ਲਾਲ, ਨਾਮਾ ਸਾਚ ਸਮਾਇਲਾ। ਪ੍ਰਭਾਤੀ। ਅਕੁਲ ਪੁਰਖ ਇਕ ਚਲਤੇ ਉਪਾਇਆ, ਘਟ ਘਟ ਅੰਤਰ ਬ੍ਰਹਮ ਲੁਕਾਇਆ। ਜੀ ਕੀ ਜੋਤ ਨਾ ਜਾਣੈ ਕੋਈ, ਤੈ ਮੈਂ ਕੀਆ ਸੋ ਮਾਲੂਮ ਹੋਈ। ਰਹਾਉ। ਜਿਉ ਪ੍ਰਗਾਸਿਆ ਮਾਟੀ ਕੁੰਭੇਉ, ਆਪ ਹੀ ਕਰਤਾ ਬੀਠਲ ਦੇਉ। ਜੀ ਕਾ ਬੰਧਨ ਕਰਮ ਵਿਆਪੈ, ਜੋ ਕਿਛ ਕੀਆ ਸੋ ਆਪੈ ਆਪੈ। ਪ੍ਰਣਵਤ ਨਾਮ ਦੇਉ, ਇਹੋ ਜੀਉ ਚਿਤਵੈ ਸੋ ਲਹੈ। ਅਮਰ ਹੋਏ ਸਦ ਆਖੁਲ ਰਹੈ। ਪ੍ਰਭਾਤੀ ਭਗਤ ਬੇਣੀ ਜੀ ਕੀ। ਇਕ ਓੰਕਾਰ ਸਤਿਗੁਰ ਪ੍ਰਸਾਦ। ਤਨ ਚੰਦਨ ਮਸਤਕ ਪਾਤੀ, ਹਿਰਦਿ ਅੰਤਰ ਕਰ ਤਲ ਕਾਤੀ। ਠਗ ਦਿਸ਼ਟ ਬੱਗਾ ਲਿਵ ਲਾਗਾ, ਦੇਖ ਬੈਸਨੋ ਪ੍ਰਾਨ ਮੁਖ ਭਾਗਾ। ਕਲ ਭਗਵਤ ਬੰਦ ਚਿਰਾਮੰ, ਕਰੂਰ ਦਿਸ਼ਟ ਰਤਾ ਨਿਸਬਾਦੰ। ਰਹਾਉ। ਨਿਤ ਪ੍ਰਤ ਇਸ਼ਨਾਨ ਸਰੀਰੰ, ਦੋਇ ਧੋਤੀ ਕਰਮ ਮੁਖ ਖੀਰੰ। ਹਿਰਦੈ ਛੁਰੀ ਸੰਧਿਆਨੀ, ਪਰ ਦਰਬ ਹਿਰਨ ਕੀ ਬਾਣੀ। ਸਿਲ ਪੂਜਸ ਚੱਕਰ ਗਣੇਸੰ, ਨਿਸ ਜਾਗਸ ਭਗਤ ਪਰਵੇਸੰ। ਪਗ ਨਾਚਸ ਚਿਤ ਅਕਰਮੰ, ਏ ਲੰਪਟ ਨਾਚ ਅਧਰਮੰ। ਮਿਰਗ ਆਸਣ ਤੁਲਸੀ ਮਾਲਾ, ਕਰ ਊਜਲ ਤਿਲਕ ਕਪਾਲਾ। ਹਿਰਦੈ ਕੂੜ ਕੰਠ ਰੁਦਰਾਖੰ, ਰੇ ਲੰਪਟ ਕ੍ਰਿਸ਼ਨ ਅਭਾਖੰ। ਜਿਨ ਆਤਮ ਤਤ ਨਾ ਚੀਨਿਆ, ਸਭ ਫੋਕਟ ਧਰਮ ਅਬੀਨਿਆ। ਕਹੋ ਬੇਣੀ ਗੁਰਮੁਖ ਧਿਆਵੈ, ਬਿਨ ਸਤਿਗੁਰ ਬਾਟ ਨਾ ਪਾਵੈ। ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।
ਰਾਗ ਜੈ ਜੈਵੰਤੀ ਮਹੱਲਾ ਨੌਵਾਂ। RAM ਸਿਮਰ RAM ਸਿਮਰ ਇਹ ਤੇਰੈ ਕਾਜ ਹੈ। ਮਾਇਆ ਕੋ ਸੰਗ ਤਿਆਗ, ਪ੍ਰਭ ਜੂ ਕੀ ਸਰਨ ਲਾਗ। ਜਗਤ ਸੁਖ ਮਾਨ ਮਿਥਿਆ, ਝੂਠੋ ਸਭ ਸਾਜ ਹੈ। ਰਹਾਉ। ਸੁਪਨੇ ਜਿਉ ਧਨ ਪਛਾਨ, ਕਾਹੇ ਪਰ ਕਰਤ ਮਾਨ। ਬਾਰੂ ਕੀ ਭੀਤ ਜੈਸੇ ਬਸੁਧਾ ਕੋ ਰਾਜ ਹੈ। ਨਾਨਕ ਜਨ ਕਹਿਤ ਬਾਤ, ਬਿਨਸ ਜੈ ਹੈ ਤੇਰੋ ਗਾਤ। ਛਿਨ ਛਿਨ ਕਰ ਗਇਓ ਕਾਲ, ਤੈਸੇ ਜਾਤ ਆਜ ਹੈ। ਜੈ ਜੈਵੰਤੀ ਮਹੱਲਾ ਨੌਵਾਂ। RAM ਭਜ RAM ਭਜ ਜਨਮ ਸਿਰਾਤ ਹੈ। ਕਹੋ ਕਹਾਂ ਬਾਰ ਬਾਰ, ਸਮਝਤ ਨਹਿ ਕਿਉ ਗਵਾਰ। ਬਿਨਸਤ ਨਹਿ ਲੱਗੈ ਬਾਰ, ਓਰੇ ਸਮ ਗਾਤ ਹੈ। ਰਹਾਉ। ਸਗਲ ਭਰਮ ਡਾਰ ਦੇ, ਗੋਬਿੰਦ ਕੋ ਨਾਮ ਲੇ। ਅੰਤ ਬਾਰ ਸੰਗ ਤੇਰੈ, ਇਹ ਏਕ ਜਾਤ ਹੈ। ਵਿਖਿਆ ਬਿਖ ਜਿਉ ਬੇਸਾਰ, ਪ੍ਰਭ ਕੋ ਜਸ ਹੀਏ ਧਾਰ। ਨਾਨਕ ਜਨ ਕਹਿ ਪੁਕਾਰ, ਔਸਰ ਬਿਹਾਤ ਹੈ। ਜੈ ਜੈਵੰਤੀ ਮਹੱਲਾ ਨੌਵਾਂ। ਰੇ ਮਨ ਕੌਣ ਗਤ ਹੋਏ ਹੈ ਤੇਰੀ, ਇਹ ਜਗ ਮਹਿ ਰਾਮ ਨਾਮ, ਸੋ ਤਉ ਨਹੀਂ ਸੁਨਿਓ ਕਾਨ। ਵਿਖਿਅਨ ਸਿਉ ਅਤ ਲੁਭਾਨ, ਮਤ ਨਾਹਿਨ ਫੇਰੀ। ਰਹਾਉ। ਮਾਨਸ ਕੋ ਜਨਮ ਲੀਨ, ਸਿਮਰਨ ਨਹਿ ਨਿਮਖ ਕੀਨ। ਦਾਰਾ ਸੁਖ ਭਇਓ ਦੀਨ, ਪਗੋਂ ਪਰੀ ਬੇਰੀ। ਨਾਨਕ ਜਨ ਕਹਿ ਪੁਕਾਰ, ਸੁਪਨੈ ਜਿਉ ਜਗ ਪਸਾਰ। ਸਿਮਰਤ ਨਹਿ ਕਿਉ ਮਰਾਰ, ਮਾਇਆ ਜਾ ਕੀ ਚੇਰੀ। ਜੈ ਜੈਵੰਤੀ ਮਹੱਲਾ ਨੌਵਾਂ। ਬੀਤ ਜੈ ਹੈ ਬੀਤ ਜੈ ਹੈ ਜਨਮ ਅਕਾਜ ਰੇ। ਨਿਸ ਦਿਨ ਸੁਨ ਕੈ ਪੁਰਾਨ, ਸਮਝਤ ਨਹਿ ਰੇ ਅਜਾਨ। ਕਾਲ ਤੋ ਪਹੁੰਚਿਓ ਆਨ, ਕਹਾਂ ਜੈ ਹੈ ਭਾਜ ਰੇ। ਰਹਾਉ। ਅਸਥਰ ਜੋ ਮਾਨਿਓ ਦੇ, ਸੋ ਤਉ ਤੇਰੋ ਹੋਏ ਹੈ ਖੇ। ਕਿਉ ਨਾ ਹਰ ਕੋ ਨਾਮ ਲੇ, ਮੂਰਖ ਨਿਲਾਜ ਰੇ। RAM ਭਗਤ ਹੀਏ ਆਨ, ਛਾੜ ਦੇ ਤੈ ਮਨ ਕੋ ਮਾਨ। ਨਾਨਕ ਜਨ ਇਹ ਬਖਾਨ, ਜਗ ਮਹਿ ਬੇਰਾਜ ਰੇ।